गुरदासपुर में है बहुत।
ਆਹ 75 ਰੁਪਏ ਦੀ ਮੱਕੀ ਦੀ ਰੋਟੀ, ਤਿੰਨ ਰੋਟੀਆਂ ਇਹਦੇ 'ਚ।
ਜਿੰਨੇ ਪਹਾੜ ਨੇ Kashmir ਦੇ, ਉੱਥੇ ਸਾਰੇ ਸਰਦਾਰ ਵਸੇ ਹੋਏ।
ਆ ਸਾਹਮਣੇ ਤੁਸੀਂ ਸਿੰਘ ਸਭਾ ਗੁਰਦੁਆਰਾ ਦੇਖ ਸਕਦੇ ਹੋ। ਕੀ ਨਾਮ ਹੈ ਇਸਕਾ? ਨਦਰੂ। ਨਰਿੰਦਰ ਮੋਦੀ ਨੇ ਆਉਣਾ ਇੱਥੇ, ਆਰਮੀ ਖੜੀ ਹੈ ਐਂਡ ਪੂਰੇ ਸ਼ਹਿਰ 'ਚ ਇਦਾਂ ਹੀ ਹੈ। ਮੈਂ ਪਿੱਛੇ ਇੱਕ ਹੋਰ ਦੁਕਾਨ ਟੱਕਰ ਗਈ ਸੀ, ਉਹ ਵੀ ਆਪਣੇ ਸਿੱਖ ਭਰਾ ਦੀ ਸੀ। ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਮੈਂ Srinagar 'ਚ ਹਾਂ ਤੇ ਇੱਥੇ ਦੀ ਸਭ ਤੋਂ ਮਸ਼ਹੂਰ ਮਾਰਕੀਟ ਜਿਹੜੀ ਹੈਗੀ ਹੈ Lal chowk ਵਾਲੀ, ਮੈਂ ਉੱਥੇ ਜਾ ਰਿਹਾ। ਲੋਕਲ ਬੱਸ 'ਚ ਬੈਠਾ ਸੀ, ਜਿੱਦਾਂ ਤੁਹਾਨੂੰ ਦਿਖਾਇਆ, ਛੋਟੀ ਜੀ ਬੱਸ ਸੀਗੀ, ਪਰ ਮੈਂ ਫੇਰ ਵੀ ਕਿਸੇ ਤਰੀਕੇ ਫਿੱਟ ਆ ਗਿਆ ਤੇ ਉਹਨੇ ਪਿੱਛੇ ਡ੍ਰੌਪ ਕੀਤਾ। ਤੇ ਇੱਥੇ ਪੁਲਿਸ ਬਹੁਤ ਖੜੀ ਹੈ, ਆਰਮੀ ਬਹੁਤ ਹੈ ਅੱਜ, because ਕੱਲ ਨੂੰ ਨਰਿੰਦਰ ਮੋਦੀ ਨੇ ਆਉਣਾ ਇੱਥੇ, ਤਾਂ ਕਰਕੇ ਪੁਲਿਸ ਬਹੁਤ ਜ਼ਿਆਦਾ ਹੈ। ਤੁਸੀਂ ਇਸ ਚੌਂਕ ਤੇ ਵੀ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਆਰਮੀ ਖੜੀ ਹੈ ਐਂਡ ਪੂਰੇ ਸ਼ਹਿਰ 'ਚ ਇਦਾਂ ਹੀ ਹੈ। ਇੱਥੋਂ ਸਿੱਧੇ ਜਾਣਾ ਆਪਾਂ। ਸਰ, Lal chowk ਸਿੱਧਾ ਜਾਣਾ ਹੈ? ਸਿੱਧਾ, thank you. ਤੇ ਇੱਥੇ ਸਿੱਧੇ ਜਾਣਾ ਹੋਣਾ। ਤੁਸੀਂ ਦੇਖਿਆ ਪਿੱਛੇ ਕਿੰਨੀ ਜ਼ਿਆਦਾ ਆਰਮੀ ਹੈ ਐਂਡ ਹਾਲਾਂਕਿ ਬੱਸ ਜਾਂਦੀ ਹੈ ਉੱਥੇ ਤੱਕ, ਬਟ ਉਹਨੇ ਪਿੱਛੇ ਡ੍ਰੌਪ ਕਰਤਾ, ਤਾਂ ਹੁਣ ਇੱਥੋਂ ਪੈਦਲ ਹੀ ਜਾਣਾ ਪੈਣਾ। ਉਧਰ ਦੇਖੋ, ਮੈਂ ਤੀਜੀ ਵਾਰੀ ਆਇਆ Srinagar, ਬਟ ਮੈਂ ਉਸ ਮਾਰਕੀਟ 'ਚ ਕਦੇ ਨਹੀਂ ਗਿਆ, ਸੋ ਪਹਿਲੀ ਵਾਰੀ ਜਾ ਰਿਹਾ। ਇਸ ਏਰੀਆ 'ਚ ਮੈਂ ਪਹਿਲੀ ਵਾਰੀ ਆਇਆ। ਮੈਨੂੰ ਲੱਗਦਾ ਇੱਥੇ ਇਸ ਸਾਈਡ ਬੱਸ ਨਹੀਂ ਆਉਂਦੀ, ਆਟੋ ਵਗੈਰਾ ਅਲਾਊਡ ਨੇ, ਗੱਡੀਆਂ ਅਲਾਊਡ ਨੇ, ਉਹ ਵੀ ਇੱਥੋਂ ਪਿੱਛੋਂ ਹੀ ਇੱਥੇ ਤੱਕ ਹੀ ਅਲਾਊਡ ਨੇ। ਅੱਜ ਸਵੇਰ ਦੀ ਇੱਥੇ ਲਾਈਟ ਵੀ ਹੈ ਨਹੀਂ ਸੀਗੀ, ਤੋਂ ਪੱਗ ਬੰਨਣ 'ਚ ਮੈਨੂੰ ਬਹੁਤ ਔਖਾ ਹੋਇਆ, ਕਿਉਂਕਿ ਜਿੱਥੇ ਮੈਂ ਰੁਕਿਆ ਉੱਥੇ ਇਨਵਰਟਰ ਵਗੈਰਾ ਹੈ ਨਹੀਂ ਸੀਗਾ ਐਂਡ ਪੂਰੇ Srinagar 'ਚ ਲਾਈਟ ਗਈ ਹੋਈ ਸੀ। ਥੋੜ੍ਹੀ ਦੇਰ ਪਹਿਲਾਂ ਹੀ ਆਈ ਹੈ ਤੇ ਫੋਨ ਮੈਂ ਆਪਣਾ ਗੁਰਦੁਆਰਾ ਸਾਹਿਬ ਚਾਰਜ ਕੀਤਾ ਜਾ ਕੇ, ਨਹੀਂ ਤਾਂ ਮੈਂ ਰਾਤੀ ਫੋਨ ਨਹੀਂ ਸੀ ਚਾਰਜ ਕੀਤਾ, because ਜੇ ਮੈਂ ਲਾ ਕੇ ਸੋ ਜਾਂਦਾ, ਮੈਂ ਸੁੱਤੇ ਰਹਿਣਾ ਸੀ ਫਿਰ। ਸੋ ਥੋੜ੍ਹਾ ਜਿਹਾ ਤੁਰਨ ਤੋਂ ਬਾਅਦ ਮੈਂ ਇੱਧਰ ਇਹਨਾਂ ਦੇ Lal chowk ਆ ਗਿਆ ਸੀ, ਜਿੱਥੇ ਆਹ ਕਲੌਕ ਟਾਵਰ ਹੈਗਾ ਇਹਨਾਂ ਦਾ, ਉੱਪਰ ਫਲੈਗ ਲੱਗਾ ਐਂਡ ਜਿੱਦਾਂ ਬਾਕੀ ਸ਼ਿਮਲੇ ਵਗੈਰਾ ਦੀ ਮਾਲ ਰੋਡਸ ਵਗੈਰਾ ਹੁੰਦੀਆਂ, ਮਨਾਲੀ ਵਗੈਰਾ ਦੀਆਂ, ਸੇਮ ਇੱਧਰ ਵੀ ਹੈ। ਤੇ ਉਸ ਸਾਈਡ ਤੁਸੀਂ ਦੇਖ ਸਕਦੇ ਹੋ ਸਨੋ ਵਾਲੇ ਪਹਾੜ। ਇਸ ਵਾਰੀ ਜਿੱਦਾਂ ਤੁਹਾਨੂੰ ਦੱਸਿਆ ਕਿ ਹਾਲਾਂਕਿ ਘੱਟ ਹੈ ਸਨੋ। ਐਂਡ ਇੱਥੇ ਲੋਕ ਫੋਟੋਆਂ ਖਿੱਚ ਰਹੇ, ਮੈਂ ਵੀ ਖਿਚਾ ਕੇ ਹਟਿਆ ਫੋਟੋਆਂ। ਤੇ ਇੱਧਰ ਮੈਂ ਇੱਕ ਪੰਜਾਬੀਆਂ ਦੀ ਦੁਕਾਨ ਵੀ ਦੇਖੀ, ਉੱਧਰ ਦੇਖ ਕੇ ਤੇ ਕੁਝ ਖਾਂਦੇ ਆ ਯਾਰ, ਸਵੇਰ ਦਾ ਮੈਂ ਖਾਧਾ ਨਹੀਂ ਕੁਝ, ਕਿਉਂਕਿ ਮੈਂ ਸਿੱਧਾ ਇੱਧਰ ਹੀ ਆ ਗਿਆ। ਹੁਣ ਫਿਲਹਾਲ ਦੁਪਹਿਰ ਵੀ ਕਾਹਦੀ, 11 11:30 ਹੋਏ ਨੇ। ਪਿੱਛੇ ਮੈਂ ਦੇਖਿਆ ਜਿਵੇਂ ਆਪਣੇ ਪੰਜਾਬੀਆਂ ਦੀ, ਜਿਹੜੇ ਸਿੱਖ ਨੇ, ਉਹਨਾਂ ਦੀ ਜ਼ਿਆਦਾ ਜੁਐਲਰੀ ਦੀਆਂ ਦੁਕਾਨਾਂ ਨੇ, ਇੱਥੇ ਵੀ ਮੈਨੂੰ ਕੁਝ ਉੱਦਾਂ ਦੀ ਲੱਗਦੀ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ Kashmir ਦੇ ਰਹਿਣ ਵਾਲੇ ਹੋ?
ਹਾਂਜੀ।
ਅੱਛਾ, ਤੇ ਆਪਣੇ Kashmir 'ਚ ਕਿੰਨੇ ਪਰਸੈਂਟ ਨੇ ਸਿੱਖ? ਸਿੱਖ ਪੋਪੂਲੇਸ਼ਨ ਕਿੰਨੀ ਹੈ?
ਇੱਥੇ
ਹਾਂਜੀ।
ਉਹਦੇ ਪੋਪੂਲੇਸ਼ਨ ਤੇ ਘੱਟ ਹੈ।
ਘੱਟ ਹੈ,
ਇਹ ਮਤਲਬ 1% ਤੋਂ ਵੀ ਘੱਟ ਨਹੀਂ ਹੈ।
1% ਤੋਂ ਵੀ ਘੱਟ ਹੈ। ਮੈਜੋਰਿਟੀ ਜਿਹੜੀ ਮੁਸਲਿਮ ਦੀ ਹੈ, ਹਨਾ? ਤੇ ਕਸ਼ਮੀਰੀ ਬੋਲ ਲੈਂਦੇ ਹੋਵੋਗੇ ਤੁਸੀਂ ਸਾਰੇ?
ਹਾਂ, ਇਹ ਤੇ ਜਿੰਨੇ ਪਹਾੜ ਨੇ ਤੇ ਸਾਰੇ।
ਹਾਂਜੀ,
ਸਾਰੇ ਜਿੰਨੇ ਪਹਾੜ ਨੇ Kashmir ਦੇ, ਉੱਥੇ ਸਾਰੇ ਸਰਦਾਰ ਵਸੇ ਹੋਏ।
ਸਾਰੇ ਪਾਸੇ ਹੀ।
ਹਾਂ।
ਅੱਛਾ, ਚਲੋ ਜੀ, thank you ਜੀ। ਮੈਂ ਲੁਧਿਆਣੇ ਤੋਂ ਹਾਂ ਜੀ।
ਬੈਠੋ, ਚਾਹ ਪੀਓ।
ਨਹੀਂ ਬਸ, thank you ਜੀ। ਤੇ ਤੁਸੀਂ ਵੇਖਿਆ ਵੀ ਪਿੱਛੇ ਵੀ ਹੋਰ ਵੀ ਦੁਕਾਨਾਂ ਸੀ, ਜਦੋਂ ਮੈਂ ਆ ਰਿਹਾ ਸੀ ਉਦੋਂ ਮੈਂ ਵੇਖਿਆ। ਤੇ ਆਹ ਦੁਕਾਨ ਹੈ ਇੱਕ Punjabi ਚਾਟ ਗੁਪਤਾ ਟੀ ਸਟਾਲ, ਇੱਥੋਂ ਖਾਂਦੇ ਆ। ਕੀ ਕੀ ਹੈਗਾ ਖਾਣ ਨੂੰ?
ਕੀ ਕੀ ਹੋਗਾ? ਪੂਰੀ ਛੋਲੇ, ਸਮੋਸੇ ਛੋਲੇ।
क्या रेट पूरी छोले? पूरी छोले क्या रेट?
60 रुपए प्लेट।
और समोसे छोले?
60 रुपए।
अच्छा, कितने समोसे डालते हो उसमें?
ਦੋ ਸਮੋਸੇ।
ਇੱਕ ਸਮੋਸੇ ਛੋਲੇ ਪਾ ਕੇ 30 ਰੁਪਏ, ਖਾਲੀ ਸਮੋਸੇ 15 ਰੁਪਏ।
ਦੇ ਦਿਓ ਸਮੋਸੇ ਛੋਲੇ ਦੇ ਦਿਓ। ਸ਼ੁਕਰੀਆ। ਚਲੋ ਇਹ ਖਾਂਦੇ ਹਾਂ ਤੇ ਫਿਰ ਆਪਾਂ ਅੱਗੇ ਚੱਲਦੇ ਹਾਂ ਬਾਜ਼ਾਰ ਵੱਲ। ਸੋ ਤੁਸੀਂ ਸੋਚਦੇ ਹੋਣਾ ਵੀ ਇੱਥੇ ਵੀ ਸਮੋਸੇ ਛੋਲੇ ਖਾਈ ਜਾਂਦਾ, ਪਰ ਇੱਥੇ ਚੱਕਰ ਇਹ ਆ ਵੀ ਇੱਥੇ ਸਾਰੀਆਂ ਦੁਕਾਨਾਂ ਤੇ ਨਾ ਆਲਮੋਸਟ ਨਾਨ ਵੈਜ ਮਿਲਦਾ। ਤਾਂ ਕਰਕੇ ਅੱਜ ਮੈਂ ਸ਼ਾਮ ਨੂੰ ਵੀ ਗੁਰਦੁਆਰੇ ਜਾਣਾ ਤੇ ਹੁਣ ਵੀ ਮੈਨੂੰ ਗੁਰਦੁਆਰਾ ਨਜ਼ਰ ਆਇਆ ਇੱਥੇ। ਆ ਸਾਹਮਣੇ ਤੁਸੀਂ ਸਿੰਘ ਸਭਾ ਗੁਰਦੁਆਰਾ ਦੇਖ ਸਕਦੇ ਹੋ। ਇੱਥੇ ਮੈਂ ਚੱਲਿਆ, ਪੂਰੇ ਮਾਰਕੀਟ ਦੇ ਵਿਚਾਲੇ ਹੀ ਹੈ। ਮੈਨੂੰ ਪਤਾ ਨਹੀਂ ਸੀ ਇਸ ਗੁਰਦੁਆਰੇ ਦਾ, ਉਹ ਤਾਂ ਮੈਂ ਇੱਕੋ ਦਮ ਦੇਖਿਆ ਤੇ ਆਪਣੇ ਸਿੱਖ ਭਰਾ ਵੀ ਬਾਹਰ ਬੈਠੇ ਆ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ। ਦਰਬਾਰ ਸਾਹਿਬ ਅੰਦਰ ਹੀ ਹੈ ਜੀ?
ਜੀ।
ਦਰਬਾਰ ਸਾਹਿਬ ਅੰਦਰ ਹੈ?
ਮੱਥਾ ਟੇਕਣਾ ਹੈ?
ਹਾਂਜੀ।
ਉੱਪਰ ਚੜ੍ਹ ਜਾਓ ਨਾ, ਤੀਜੀ ਮੰਜ਼ਿਲ ਚੜ੍ਹ ਕੇ ਜੂਤੇ ਥੱਲੇ ਕੱਢ ਕੇ ਦੂਜੀ ਮੰਜ਼ਿਲ ਤੇ ਜੂਤੇ ਕੱਢ ਤੀਜੀ ਮੰਜ਼ਿਲ।
ਹਾਂ, ਤੀਜੀ ਮੰਜ਼ਿਲ ਤੇ ਦੂਜੀ ਤੇ?
ਤੀਜੀ ਤੇ।
ਤੀਜੀ ਤੇ, ਠੀਕ ਹੈ ਜੀ, thank you. ਸੋ ਗੁਰਦੁਆਰੇ 'ਚ ਐਂਟਰ ਕਰ ਗਿਆ ਮੈਂ, ਅਜੇ ਗਰਾਊਂਡ ਫਲੋਰ ਤੇ ਹੀ ਆ। ਉਹਨਾਂ ਤੋਂ ਪੁੱਛਿਆ, ਉਹ ਕਹਿੰਦੇ ਥਰਡ ਫਲੋਰ ਤੇ ਜਾਓ। ਤੇ ਆਹ ਦੇਖ ਸਕਦੇ ਹੋ ਤੁਸੀਂ, ਗੁਰਮਤਿ ਹੈ ਜਪ ਹਉਮੈ ਖੋਈ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਹਿੰਦੀ 'ਚ ਵੀ ਲਿਖਿਆ ਹੋਇਆ, ਇੰਗਲਿਸ਼ 'ਚ ਵੀ ਲਿਖਿਆ ਹੋਇਆ ਤੇ ਉਹਦਾ ਮੀਨਿੰਗ ਵੀ ਲਿਖਿਆ ਹੈ, His Guru Mantar is Waheguru whose recitation erases egotism. Third floor ਕਹਿੰਦੇ ਆ, ਆਹ ਪੌੜੀਆਂ ਨੇ, ਉੱਪਰ ਚੱਲਦੇ ਆ। ਕਹਿੰਦੇ ਤੀਜੀ ਮੰਜ਼ਿਲ ਤੇ ਜੋੜੇ ਲਾ ਦਿਓ ਤੇ ਅੰਦਰ ਚੱਲ ਜਿਓ, ਮੱਥਾ ਟੇਕਣਾ। ਗੁਰਦੁਆਰਾ ਸੈਕੰਡ ਫਲੋਰ। ਜੋੜੇ ਮੈਨੂੰ ਲੱਗਦਾ ਹੈ ਇੱਥੇ ਹੀ ਉਤਾਰਨੇ ਆ। ਦੇਖੋ, ਕੀਪ ਸ਼ੂਜ਼ ਹੇਅਰ। ਤੇ ਉੱਪਰ ਗੁਰਦੁਆਰਾ ਸਾਹਿਬ ਦਾ ਹੱਥ ਧੋਣ ਨੂੰ ਤੇ ਆਹ ਪੌੜੀਆਂ ਨੇ, ਆਪਾਂ ਜੋੜੇ ਲਾ ਲਈਏ, ਫਿਰ ਆਪਾਂ ਉੱਪਰ ਚੱਲਦੇ ਹਾਂ। ਬੈਂਚ ਤੇ ਬੈਠ ਕੇ ਲਾ ਲੈਂਦੇ ਹਾਂ। ਜੋੜੇ ਹੁਣ ਲਾ ਲਿਆ ਮੈਂ ਤੇ ਹੱਥ ਧੋਨੇ ਆ ਇੱਧਰ। ਪਾਣੀ ਬਹੁਤ ਠੰਡਾ ਹੁੰਦਾ ਇੱਥੇ। ਇਵਨ ਜਿੱਥੇ ਮੈਂ ਰੁਕਿਆ ਹੋਇਆ ਉੱਥੇ ਵੀ ਪਾਣੀ ਬਹੁਤ ਹੀ ਜ਼ਿਆਦਾ ਠੰਡਾ ਸੀ। ਸਵੇਰੇ ਲਾਈਟ ਨਹੀਂ ਸੀਗੀ ਤਾਂ ਠੰਡੇ ਪਾਣੀ ਦੇ ਨਾਲ ਹੀ ਨਹਾਉਣਾ ਪਿਆ। ਹਾਂ, ਦਰਬਾਰ ਸਾਹਿਬ ਆ ਗਿਆ। ਵਾਹਿਗੁਰੂ ਜੀ, ਵਾਹਿਗੁਰੂ। ਆਹ ਰੁਮਾਲਾ ਸਾਹਿਬ, ਜੇ ਕਿਸੇ ਨੇ ਸਿਰ ਢੱਕਣਾ ਹੋਵੇ ਤਾਂ ਇੱਥੋਂ ਆਪਣਾ ਸਿਰ ਢੱਕ ਸਕਦੇ ਨੇ ਚੱਕ ਕੇ। ਤੇ ਹੁਣ ਇੱਧਰੋਂ ਅੰਦਰ ਚੱਲਦੇ ਹਾਂ। ਇਹ ਤਾਂ ਲੋਕਡ ਆ। ਅੱਛਾ, ਬਾਹਰੋਂ ਹੀ ਮੱਥਾ ਟੇਕਣਾ ਪੈਣਾ ਮੈਨੂੰ ਲੱਗਦਾ ਵੀ ਇੱਥੋਂ ਲੋਕਡ ਆ, ਤੇ ਬਾਹਰੋਂ ਹੀ ਮੱਥਾ ਟੇਕ ਲੈਂਦੇ ਹਾਂ। ਦਰਬਾਰ ਸਾਹਿਬ ਅਜੇ ਬੰਦ ਹੈ ਤੇ ਅਜੇ ਆਪਾਂ ਮੱਥਾ ਟੇਕ ਨਹੀਂ ਸਕਦੇ। ਇੱਧਰੋਂ ਦੇਖਾਂ, ਉੱਥੇ ਮੇਨ ਦਰਬਾਰ ਹਾਲ ਇਹ ਹੈ, ਉਹ ਸੱਚਖੰਡ ਸਾਹਿਬ ਸੀ। ਵਾਹਿਗੁਰੂ ਜੀ।
ਮੈਨੂੰ ਲੱਗਦਾ ਨਹੀਂ ਸੀ ਵੀ Srinagar 'ਚ ਦੋ ਗੁਰਦੁਆਰੇ ਮਿਲ ਜਾਣਗੇ, ਤੇ ਇੱਕ ਇਹ ਗੁਰਦੁਆਰਾ, ਇੱਕ ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ, ਜਿਹੜਾ ਕਿ ਦੂਸਰੇ ਪਾਸੇ ਹੈ ਡਲ ਲੇਕ ਦੇ ਕੋਲੇ। ਇਹਦਾ ਮੈਨੂੰ ਬਿਲਕੁਲ ਵੀ ਆਈਡੀਆ ਨਹੀਂ ਸੀ। ਚਲੋ ਚੱਲਦੇ ਹਾਂ, ਤਾਂ ਬਾਈ ਚਾਂਸ ਇੱਥੋਂ ਲੰਘਦੇ ਵੜਦੇ ਮੈਨੂੰ ਟੱਕਰ ਗਿਆ ਇਹ। ਤੇ ਇੱਥੇ ਜਮਾ ਗੁਰਦੁਆਰੇ ਦੇ ਥੱਲੇ ਹੀ ਇੱਕ ਆਪਣੇ Punjabi ਸਿੱਖ ਭਰਾ ਦੀ ਦੁਕਾਨ ਹੈ। ਵੀਰਾ ਇੱਥੇ ਬੈਠਦਾ ਐਂਡ 1984 ਦੀ ਇਹਨਾਂ ਦੀ ਦੁਕਾਨ ਇੱਥੇ ਖੋਲ੍ਹੀ ਹੋਈ ਹੈ। ਕਸ਼ਮੀਰੀ ਬੰਦੇ ਕੰਮ ਕਰਦੇ ਆ ਤੇ ਭਾਜੀ ਆਪ ਬੈਠੇ ਆ, ਉਹਨਾਂ ਦੇ ਫਾਦਰ ਦੀ ਫੋਟੋ। ਸੋ ਹੁਣ ਚੱਲਦੇ ਆ ਇੱਥੋਂ, ਗੁਰਦੁਆਰਿਓਂ ਨਿਕਲ ਗਿਆ ਮੈਂ। ਪਿੱਛੇ ਇੱਕ ਹੋਰ ਦੁਕਾਨ ਟੱਕਰ ਗਈ ਸੀ, ਉਹ ਵੀ ਆਪਣੇ ਸਿੱਖ ਭਰਾ ਦੀ ਸੀ। ਸਿੱਖ ਇੱਥੇ ਹੈਗੇ ਆ ਕਾਫੀ, 2.5-3 ਲੱਖ ਦੇ ਨੇੜੇ ਤੇੜੇ ਗਿਣਤੀ ਪੂਰੇ Kashmir 'ਚ ਹੈਗੀ ਹੈ। ਤੇ ਅੱਗੋਂ ਮਾਰਕੀਟ, ਆਪਾਂ ਮਾਰਕੀਟ ਮੈਂ ਤੁਹਾਨੂੰ ਦਿਖਾਣਾ ਪੂਰੀ।
تۄہہِ نِم کانٛہہ تہِ موبایل، ہر کُنہِ موبایل ماڈلُک گِلاس چھُ ایویلیبل ییٚتٮ۪تھ۔ یہِ گِلاس دِمو لٲگِتھ ییٚتی، مضبوٗط آسان۔ تُہۍ نِیِو کانٛہہ تہِ موبایل، ہر کُنہِ موبایل ماڈلُک گِلاس چھُ ایویلیبل۔ گِلاس چھُ عام ٹیمپر گِلاس کھۄتہٕ مضبوٗط آسان۔ تُہۍ نِیِو کانٛہہ تہِ موبایل، ہر کُنہِ موبایل ماڈلُک گِلاس چھُ ایویلیبل ییٚتٮ۪تھ۔
कितने का ग्लास?
یہِ گِلاس دِمو لٲگِتھ ییٚتی، ؤلِو جلدی۔
100 रुपए का। ये क्या है भाई?
ये सब्जी है भाई।
सब्जी। क्या नाम है इसका?
नदरू।
नदरू। नदरू।
नदरू।
ये सिंपल प्लेन ब्रेड होती है?
हाँ।
सिंपल प्लेन फीकी होती है?
हाँ, ये इसको मैदे की बनी होती है, मैदा।
मैदे वाली?
हाँ, ये वो हाथ की।
हाँ?
ਕਣਕ ਵਾਲੀ।
ਕਣਕ ਵਾਲੀ ਰੋਟੀ ਨਾ यहाँ ਪੈਕ ਕਰਕੇ ਰੱਖੀ ਹੈ। ਜਿਵੇਂ ਆਪਣੇ ਕਣਕ ਤੇ ਮੱਕੀ ਦੀ ਰੋਟੀ ਬਣਦੀ ਹੈ, ਇਹਨਾਂ ਦੇ ਉਹੀ ਚੀਜ਼ ਜਿਹੜੀ Srinagar 'ਚ ਪੈਕ ਕਰਕੇ ਮਿਲਦੀ ਹੈ। ਮੈਨੂੰ ਨਹੀਂ ਸੀ ਪਤਾ, ਮੈਂ ਇੱਕੋ ਦਮ ਦੇਖੀ। ਆਹ 75 ਰੁਪਏ ਦੀ ਮੱਕੀ ਦੀ ਰੋਟੀ, ਤਿੰਨ ਰੋਟੀਆਂ ਇਹਦੇ 'ਚ, ਤੇ ਆਹ ਕਣਕ ਦੀਆਂ। ये आप घर पे नहीं बनाते हो आटे की और मक्की की रोटी?
ये घर वाली है ना।
ये पैक क्यों करके रखे हैं इसने फिर? ये बेच रहा है?
हाँ।
घर पे कम बनती हैं। हाँ, ਠੀਕ ਹੈ। ਤੇ ਨਾਲ ਇਹਨਾਂ ਦਾ ਜਿਹੜਾ ਮਾੜਾ ਮੋਟਾ ਬੇਕਰੀ ਦਾ ਸਮਾਨ ਤੇ ਆਹ ਇੱਕ ਡਰਾਈ ਫਰੂਟਸ ਦੀ ਦੁਕਾਨ। ਤੁਹਾਨੂੰ ਪਤਾ Kashmir ਡਰਾਈ ਫਰੂਟਸ ਲਈ ਬਹੁਤ ਮਸ਼ਹੂਰ ਹੈ। ਕਿਤਨੇ ਰੁਪਏ ਦਰਜਨ ਹੈ ਭਾਈ?
100 ਰੁਪਏ।
ਇਹ 150 ਰੁਪਏ। ਤੇ ਰਹੀ ਗੱਲ ਬਾਜ਼ਾਰ ਦੀ, ਯਾਰ ਬਾਜ਼ਾਰ ਹਰ ਪਾਸੇ ਸੇਮ ਹੀ ਹੁੰਦਾ ਹੈ। ਲੋਕ ਵੱਖਰੇ ਹੁੰਦੇ ਆ, ਭਾਸ਼ਾ ਵੱਖਰੀ ਹੁੰਦੀ ਹੈ, ਪਹਿਰਾਵਾ ਵੱਖਰਾ ਹੋਊਗਾ ਤੇ ਵੇਚਣ ਦਾ ਤਰੀਕਾ ਵੱਖਰਾ। ਹੋਰ ਬਾਕੀ ਕੋਈ ਫਰਕ ਨਹੀਂ ਹੈਗਾ। ਬਾਜ਼ਾਰ ਸਾਰੇ ਸੇਮ ਹੁੰਦੇ ਆ ਦੁਨੀਆ ਭਰ 'ਚ, ਕਿਤੇ ਵੀ ਚਲੇ ਜਾਓ। ਇਹ ਆਲਮੋਸਟ ਮੈਂ ਐਂਡ ਪਾਰਟ ਤੇ ਆਇਆ ਹੁਣ। ये क्या होगा?
ये आलू का, आलू।
आलू। और ये?
ये भी आलू का है। ये प्याज का।
और ये?
कमल का फूल का जड़, मटर।
मटर।
हाँ।
कितने का है?
ये?
ये सिंगाड़ा है?
ये सिंगाड़ा है।
सॉरी।
आलू।
कितने का है सिंगाड़ा?
60 रुपये का पाव है, 250 ग्राम।
अच्छा, ये पंजाब में है?
हाँ, पंजाब में है बहुत।
हाँ, मैंने नहीं देखा। कहाँ बेच?
गुरदासपुर में है बहुत।
गुरदासपुर में?
हाँ।
गुरदासपुर थोड़ा ऑपोजिट साइड पड़ जाता है ना।
अच्छा। आता है ना वहाँ से, यहाँ आता है Kashmir.
हाँ।
वहाँ से आता बहुत बड़ा बड़ा होता है।
हाँ। ये बस दल्ले के पास जाएगा? बस दल्ले के पास जाएगा ये? नहीं।
आप उससे बोलो, मुझे पता नहीं।
भाई, डल लेक के पास कौन से नंबर बस जाएगा? डल लेक के पास कितने नंबर बस? एक नंबर। हाँ, मेरे को जाना है डल लेक के पास।
हाँ? नहीं, ये
ये तो पता नहीं भाई, पूछ ਲਓ। ਸੋ ਹੁਣ ਇਹਨਾਂ ਦੇ ਬੱਸ ਸਟੈਂਡ ਤੇ ਖੜਾ, ਇਸ ਚੌਂਕ ਤੇ ਬੱਸਾਂ ਰੁਕਦੀਆਂ, ਜਿੱਦਾਂ ਆ ਰੁਕੀ ਹੋਈ ਹੈ। ਇਹ ਇਲੈਕਟ੍ਰਿਕ ਬੱਸ ਹੈ ਇਹਨਾਂ ਦੀ, ਜਿਹੜੀ ਪੂਰੀ ਸਿਟੀ 'ਚ ਚਲਾਈ ਜਾਂਦੀ ਹੈ। ਇਲੈਕਟ੍ਰਿਕ ਬੱਸ ਤਾਂ ਕਰਕੇ ਕਿਉਂਕਿ Srinagar ਨੂੰ ਸਮਾਰਟ ਸਿਟੀ ਕਿਹਾ ਗਿਆ, ਸਮਾਰਟ ਸਿਟੀ ਕਹਿੰਦੇ ਆ ਇਹਨੂੰ, ਤੇ ਤਾਂ ਕਰਕੇ ਇੱਥੇ ਇਲੈਕਟ੍ਰਿਕ ਬੱਸਸ ਚੱਲਦੀਆਂ। ਤੇ ਮੈਂ ਪੁੱਛਿਆ ਇੱਕ ਨੰਬਰ ਬੱਸ ਜਾਊਗੀ ਇੱਥੋਂ, ਤੇ ਉਹਦੀ ਵੇਟ ਕਰ ਰਿਹਾ ਮੈਂ, ਜਿਹੜੀ ਡਲ ਲੇਕ ਵਾਲੀ ਸਾਈਡ ਜਾਊਗੀ। ਤੇ ਤੁਸੀਂ ਦੇਖ ਰਹੇ ਹੋ ਸਾਰੇ ਕਿੱਦਾਂ ਬੱਸ ਭਰ ਗਈ ਇਹ।